ਭਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਭਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਅੰਤ ਕਾਲ ਜੋ ਲਕਸ਼ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਸਰਪ ਜੋਨ ਵਲ ਵਲ ਉਤਰੈ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਬੇਸ਼ਵਾ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਸ਼ੂਕਰ ਜੋਨ ਵਲ ਵਲ ਅਵਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਪ੍ਰੇਤ ਜੋਨ ਵਲ ਵਲ ਅਵਤਰੈ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਬਦਤ ਤਿਲੋਚਨ ਤੇ ਨਰ ਮੁਕਤਾ, ਪਿਤੰਬਰ ਵਾ ਕੈ ਹਿਰਦੈ ਬਸੈ। ਬਦਤ ਤਿਲੋਚਨ ਤੇ ਨਰ ਮੁਕਤਾ ਪੀਤੰਬਰ ਵਾ ਕੈ ਹਿਰਦੈ ਬਸੈ ਹਰੀ ਬਾਈ। ਗੋਬਿੰਦ ਨਾਮ ਮਤ ਬੀਸਰੈ ਹਰੀ ਬਾਈ। ਗੋਬਿੰਦ ਨਾਮ ਮਤ ਬੀਸਰੈ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਰੂ ਮਹਲਾ ਚੌਥਾ, ਘਰ ਤੀਜਾ। ਹਰ ਹਰ ਨਾਮ ਨਿਧਾਨ, ਲੈ ਗੁਰਮਤਿ ਹਰ ਪਤ ਪਾਏ। ਹਲਤ ਪਲਤ ਨਾਲ ਚੱਲਦਾ, ਹਰ ਅੰਤੇ ਲਏ ਛਡਾਏ। ਜਿੱਥੈ ਅਵਘਟ ਗਲੀਆਂ ਭੀੜੀਆਂ, ਤਿੱਥੈ ਹਰ ਹਰ ਮੁਕਤ ਕਰਾਏ। ਮੇਰੇ ਸਤਿਗੁਰਾ, ਮੈਂ ਹਰ ਹਰ ਨਾਮ ਦ੍ਰਿੜਾਏ। ਮੇਰਾ ਮਾਤ ਪਿਤਾ ਸੁਤ ਬੰਧਪੋ, ਮੈਂ ਹਰ ਬਿਨ ਅਵਰ ਨ ਮਾਏ। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਅੰਮ੍ਰਿਤਮਈ ਬਾਣੀ, ਕਿਉਂਕਿ ਪਹਿਲਾਂ ਜੋ ਸੀ ਬਾਣੀ ਉਹ ਘਰ ਦੂਸਰੇ ਵਿੱਚ ਸੀ, ਹੁਣ ਘਰ ਤੀਸਰੇ ਦੇ ਵਿੱਚ ਚੌਥੇ ਪਾਤਸ਼ਾਹ ਦੀ ਬਾਣੀ ਸ਼ੁਰੂ ਹੋ ਰਹੀ ਹੈ। ਇਸ ਕਰਕੇ ਸ਼ੁਰੂ ਦੇ ਵਿੱਚ ਮੰਗਲਾਚਰਨ ਉਚਾਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਵਾਹਿਗੁਰੂ ਏਕ ਹੈ ਅਤੇ ਉਹ ਸਤਿਗੁਰੂ ਦੀ ਕਿਰਪਾ ਦੁਆਰਾ ਹੀ ਪ੍ਰਾਪਤ ਹੁੰਦਾ ਹੈ। ਮਾਰੂ ਮਹਲਾ ਚੌਥਾ, ਘਰ ਤੀਜਾ। ਆਓ ਇਸ ਸ਼ਬਦ ਦੀਆਂ ਪਹਿਲਾਂ ਰਹਾਉ ਦੀਆਂ ਪੰਕਤੀਆਂ ਵਿੱਚ ਸਤਿਗੁਰੂ ਸਾਨੂੰ ਕੀ ਉਪਦੇਸ਼ ਕਰਦੇ ਹਨ, ਉਹ ਵਿਚਾਰੀਏ। ਮੇਰੇ ਸਤਿਗੁਰਾ, ਮੈਂ ਹਰ ਹਰ ਨਾਮ ਦ੍ਰਿੜਾਏ। ਹੇ ਮੇਰੇ ਸਤਿਗੁਰੂ ਜੀਓ, ਮੈਨੂੰ ਹਰੀ ਦਾ ਨਾਮ, ਉਸ ਵਾਹਿਗੁਰੂ ਦਾ ਨਾਮ ਮੇਰੇ ਹਿਰਦੇ ਦੇ ਵਿੱਚ ਦ੍ਰਿੜ ਕਰ ਦਿਓ। ਮੇਰੇ ਹਿਰਦੇ ਦੇ ਵਿੱਚ ਉਸ ਵਾਹਿਗੁਰੂ ਦਾ ਨਾਮ ਪੱਕਾ ਕਰ ਦਿਓ। ਇਹ ਸਤਿਗੁਰੂ ਅੱਗੇ ਹੀ ਅਰਦਾਸ ਕਰਨੀ ਹੈ, ਕਿਉਂਕਿ ਸਤਿਗੁਰੂ ਹੀ ਨਾਮ ਦੀ ਬਖਸ਼ਿਸ਼ ਕਰਨ ਵਾਲੇ ਹਨ। ਇਹ ਨਾਮ ਦੀ ਬਖਸ਼ਿਸ਼ ਸਿਰਫ ਸਤਿਗੁਰੂ ਹੀ ਕਰ ਸਕਦੇ ਹਨ। ਇਸ ਕਰਕੇ ਸਤਿਗੁਰੂ ਅੱਗੇ ਹੀ ਅਰਦਾਸ ਕਰਨੀ ਹੈ, ਮੇਰੇ ਸਤਿਗੁਰਾ, ਮੈਂ ਹਰ ਹਰ ਨਾਮ ਦ੍ਰਿੜਾਏ। ਮੇਰਾ ਮਾਤ ਪਿਤਾ ਸੁਤ ਬੰਧਪੋ, ਮੈਂ ਹਰ ਬਿਨ ਅਵਰ ਨ ਮਾਏ। ਉਹ ਵਾਹਿਗੁਰੂ ਹੀ ਮੇਰਾ ਮਾਤਾ ਹੈ, ਮੇਰਾ ਪਿਤਾ ਹੈ, ਮੇਰਾ ਸੁਤ ਹੈ, ਮੇਰਾ ਬੰਧਪ ਹੈ। ਮੈਂ ਹਰ ਬਿਨ ਅਵਰ ਨ ਮਾਏ। ਹਰੀ ਤੋਂ ਬਿਨਾ ਮੇਰਾ ਕੋਈ ਸਕਾ ਰਿਸ਼ਤੇਦਾਰ ਨਹੀਂ ਹੈ। ਉਹੀ ਵਾਹਿਗੁਰੂ ਹੀ ਮੇਰਾ ਸਭ ਕੁਛ ਹੈ, ਉਹੀ ਮੇਰਾ ਮਾਤਾ ਹੈ, ਉਹੀ ਮੇਰਾ ਪਿਤਾ ਹੈ, ਉਹੀ ਮੇਰਾ ਸੁਤ ਹੈ, ਉਹੀ ਮੇਰਾ ਰਿਸ਼ਤੇਦਾਰ ਹੈ। ਅਸਲ ਰਿਸ਼ਤੇਦਾਰ, ਅਸਲੀ ਸਾਕ ਸੰਬੰਧੀ ਉਹ ਵਾਹਿਗੁਰੂ ਹੈ, ਜਿਹੜਾ ਕਿ ਸਦਾ ਸਾਥ ਨਿਭਾਉਂਦਾ ਹੈ। ਹਰ ਹਰ ਨਾਮ ਨਿਧਾਨ, ਉਹ ਪਰਮਾਤਮਾ ਦਾ ਨਾਮ ਜੋ ਹੈ, ਉਹ ਸਾਰੇ ਹੀ ਖਜ਼ਾਨਿਆਂ ਤੋਂ ਉੱਤਮ ਖਜ਼ਾਨਾ ਹੈ। ਸਾਰੇ ਹੀ ਨੌ ਨਿਧੀਆਂ ਦੇ ਬਰਾਬਰ, ਨੌ ਨਿਧੀਆਂ ਤੋਂ ਖਜ਼ਾਨਾ ਉਸ ਦੇ ਬਰਾਬਰ ਹੈ। ਇਹੀ ਨੌ ਨਿਧੀਆਂ ਹਨ ਜੋ ਉਸ ਵਾਹਿਗੁਰੂ ਦਾ ਨਾਮ ਹੈ। ਹਰ ਹਰ ਨਾਮ ਨਿਧਾਨ, ਲੈ ਗੁਰਮਤਿ, ਅਤੇ ਮਿਲਦਾ ਹੈ ਗੁਰੂ ਦੀ ਮੱਤ ਰਾਹੀਂ। ਤੋ ਇਸ ਨੂੰ ਗੁਰੂ ਦੀ ਮੱਤ ਦੇ ਉੱਤੇ ਤੁਰ ਕੇ, ਗੁਰੂ ਦੇ ਉਪਦੇਸ਼ ਅਨੁਸਾਰ ਆਪਣਾ ਜੀਵਨ ਢਾਲ ਕੇ ਇਸ ਨਾਮ ਨੂੰ ਹਾਸਲ ਕਰ ਲੈ, ਕਿਉਂਕਿ ਗੁਰੂ ਬਖਸ਼ਿਸ਼ ਕਰਨਗੇ ਜਦੋਂ ਅਸੀਂ ਗੁਰੂ ਦੇ ਦੱਸੇ ਹੋਏ ਉਪਦੇਸ਼ਾਂ ਦੇ ਮੁਤਾਬਕ ਆਪਣਾ ਜੀਵਨ ਢਾਲਦੇ ਹਾਂ। ਹਰ ਹਰ ਨਾਮ ਨਿਧਾਨ, ਲੈ ਗੁਰਮਤਿ ਹਰ ਪਤ ਪਾਏ। ਜਦੋਂ ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਮੱਤ ਰਾਹੀਂ ਤੂੰ ਇਸ ਨਾਮ ਨੂੰ ਪ੍ਰਾਪਤ ਕਰ ਲਵੇਂਗਾ, ਜੋ ਕਿ ਨਾਮ ਸਾਰੀਆਂ ਹੀ ਨੌ ਨਿਧੀਆਂ ਹਨ। ਹਰ ਪਤ ਪਾਏ, ਫਿਰ ਤੂੰ ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਇੱਜ਼ਤ ਪ੍ਰਾਪਤ ਕਰ ਲਏਗਾ। ਇਸ ਲੋਕ ਦੇ ਵਿੱਚ ਵੀ ਤੇਰੀ ਇੱਜ਼ਤ ਹੋਏਗੀ ਤੇ ਪਰਲੋਕ ਦੇ ਵਿੱਚ ਵੀ ਤੇਰੀ ਇੱਜ਼ਤ ਹੋਏਗੀ, ਜਦੋਂ ਤੂੰ ਉਸ ਸਤਿਗੁਰੂ ਦੇ ਨਾਲ ਜੁੜ ਕੇ ਸਤਿਗੁਰੂ ਦੀ ਬਖਸ਼ਿਸ਼ ਰਾਹੀਂ ਨਾਮ ਦੀ ਪ੍ਰਾਪਤ ਕਰ ਲਏਗਾ। ਹਲਤ ਪਲਤ ਨਾਲ ਚੱਲਦਾ, ਹਰ ਅੰਤੇ ਲਏ ਛਡਾਏ। ਇਹ ਜੋ ਨਾਮ ਹੈ, ਜੋ ਨੌ ਹੀ ਨਿਧੀਆਂ ਹਨ, ਜੋ ਗੁਰੂ ਦੀ ਬਖਸ਼ਿਸ਼ ਦੁਆਰਾ ਪ੍ਰਾਪਤ ਹੁੰਦਾ ਹੈ ਅਤੇ ਜਿਸ ਕਰਕੇ ਉਸ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਇੱਜ਼ਤ ਮਿਲਦੀ ਹੈ। ਹਲਤ ਪਲਤ ਨਾਲ ਚੱਲਦਾ, ਹਲਤ ਇਸ ਲੋਕ ਵਿੱਚ, ਪਲਤ ਪਰਲੋਕ ਦੇ ਵਿੱਚ। ਇਹ ਇਹੋ ਜਿਹਾ ਨਾਮ ਹੈ ਕਿ ਇਕੱਲਾ ਇਸ ਲੋਕ ਦੇ ਵਿੱਚ ਹੀ ਨਹੀਂ ਸਹਾਇਕ ਹੁੰਦਾ, ਬਲਕਿ ਪਰਲੋਕ ਦੇ ਵਿੱਚ ਵੀ ਸਹਾਇਕ ਹੁੰਦਾ ਹੈ। ਹਲਤ ਪਲਤ ਨਾਲ ਚੱਲਦਾ, ਹਰ ਅੰਤੇ ਲਏ ਛਡਾਏ। ਇਹ ਅੰਤ ਨੂੰ ਵੀ ਛਡਾ ਲੈਂਦਾ ਹੈ, ਕਿਉਂਕਿ ਅੰਤ ਨੂੰ ਜੋ ਕੁਛ ਸਾਰੀ ਉਮਰ ਸਿਮਰਿਆ ਹੋਵੇ, ਉਹੀ ਯਾਦ ਆਉਂਦਾ ਹੈ। ਜੇ ਅੰਤ ਨੂੰ ਉਸ ਵਾਹਿਗੁਰੂ ਦਾ ਨਾਮ ਮੂੰਹ ਤੇ ਹੈ, ਉਸ ਵਾਹਿਗੁਰੂ ਦਾ ਸਿਮਰਨ ਹੈ, ਤਾਂ ਫਿਰ ਉਹ ਵਾਹਿਗੁਰੂ ਆਪਣੇ ਨਾਲ ਜੋੜ ਲੈਂਦਾ ਹੈ। ਕਿਉਂਕਿ ਭਗਤ ਤਰਲੋਚਨ ਜੀ ਦਾ ਅੰਮ੍ਰਿਤਮਈ ਸ਼ਬਦ ਹੈ ਕਿ ਜਿਹੜਾ ਉਸ ਵਾਹਿਗੁਰੂ ਦਾ ਨਾਮ ਅੰਤ ਵੇਲੇ ਸਿਮਰਦਾ ਹੈ, ਉਸ ਨੂੰ ਪਿਤੰਬਰ ਵਾਹਿਗੁਰੂ ਆਪਣੇ ਨਾਲ ਜੋੜ ਲੈਂਦਾ ਹੈ। ਇਹ ਨਾਮ ਹੀ ਹੈ ਜਿਸ ਕਰਕੇ ਅੰਤ ਨੂੰ ਇਸ ਸੰਸਾਰ ਤੋਂ ਜੋ ਛੁਟਕਾਰਾ ਹੋਣਾ ਹੈ, ਇਸ ਨਾਮ ਨੇ ਹੀ ਕਰਨਾ ਹੈ। ਜਿੱਥੈ ਅਵਘਟ ਗਲੀਆਂ ਭੀੜੀਆਂ, ਤਿੱਥੈ ਹਰ ਹਰ ਮੁਕਤ ਕਰਾਏ। ਅਵਘਟ, ਘਾਟ ਹੁੰਦਾ ਹੈ ਘਾਟ, ਪਤਨ, ਜਿਸ ਜਗ੍ਹਾ ਤੋਂ ਸਾਰੇ ਪਾਰ ਕਰਦੇ ਹਨ ਦਰਿਆ ਨੂੰ। ਅਵਘਟ ਉਹ ਜਗ੍ਹਾ ਜਿੱਥੋਂ ਪਾਰ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਉੱਥੇ ਪਾਣੀ ਬਹੁਤ ਡੂੰਘਾ ਹੁੰਦਾ ਹੈ। ਉਹ ਅਵਘਟ, ਗਲੀਆਂ ਭੀੜੀਆਂ, ਮੁਸ਼ਕਲ ਵਾਲੇ ਟਾਈਮ। ਜਿੱਥੈ ਅਵਘਟ ਗਲੀਆਂ ਭੀੜੀਆਂ, ਤਿੱਥੈ ਹਰ ਹਰ ਮੁਕਤ ਕਰਾਏ।
ਉੱਥੇ ਫਿਰ ਉਹ ਵਾਹਿਗੁਰੂ ਮੁਕਤ ਕਰਾਂਦਾ ਹੈ। ਉਹ ਵਾਹਿਗੁਰੂ ਕਿਰਪਾ ਕਰਕੇ ਇਹਨਾਂ ਮੁਸ਼ਕਲਾਂ ਦੇ ਵਿੱਚੋਂ ਕੱਢ ਲੈਂਦਾ ਹੈ। ਇਹਨਾਂ ਅਵਘਟ ਗਲੀਆਂ ਭੀੜੀਆਂ, ਇਹਨਾਂ ਮੁਸ਼ਕਲਾਂ ਦੇ ਵਿੱਚੋਂ ਉਹ ਵਾਹਿਗੁਰੂ ਹੀ ਕੱਢਦਾ ਹੈ। ਮੇਰੇ ਸਤਿਗੁਰਾ, ਮੈਂ ਹਰ ਹਰ ਨਾਮ ਦ੍ਰਿੜਾਏ, ਮੇਰਾ ਮਾਤ ਪਿਤਾ ਸੁਤ ਬੰਧਪੋ, ਮੈਂ ਹਰ ਬਿਨ ਅਵਰ ਨ ਮਾਏ। ਰਹਾਉ। ਮੈਂ ਹਰ ਬਿਰਹੀ ਹਰ ਨਾਮ ਹੈ, ਕੋਈ ਆਣ ਮਿਲਾਵੈ ਮਾਏ। ਪਰਮਾਤਮਾ ਦਾ ਨਾਮ ਹੀ ਮੇਰਾ ਪਿਆਰਾ ਹੈ, ਬਿਰਹੀ ਪਿਆਰਾ। ਮੈਂ ਹਰ ਬਿਰਹੀ ਹਰ ਨਾਮ ਹੈ, ਕੋਈ ਆਣ ਮਿਲਾਵੈ ਮਾਏ। ਉਹ ਪਰਮਾਤਮਾ ਹੀ ਮੇਰਾ ਅਸਲ ਮਿੱਤਰ ਹੈ, ਉਹੀ ਮੇਰਾ ਪਿਆਰਾ ਮਿੱਤਰ ਹੈ। ਕੋਈ ਆਣ ਮਿਲਾਵੈ ਮਾਏ, ਮੈਨੂੰ ਕੋਈ ਉਸ ਵਾਹਿਗੁਰੂ ਨੂੰ ਆ ਕੇ ਮਿਲਾ ਦੇਵੇ, ਉਸ ਵਾਹਿਗੁਰੂ ਦੀ ਨਾਮ ਦੀ ਬਖਸ਼ਿਸ਼ ਕਰ ਦੇਵੇ। ਤਿਸ ਆਗੈ ਮੈਂ ਜੋਦੜੀ, ਮੇਰਾ ਪ੍ਰੀਤਮ ਦੇ ਮਿਲਾਏ। ਜਿਹੜਾ ਕੋਈ ਮੈਨੂੰ ਉਸ ਵਾਹਿਗੁਰੂ ਦੇ ਨਾਲ ਮਿਲਾਪ ਕਰਾ ਦੇਵੇ, ਉਸ ਵਾਹਿਗੁਰੂ ਦੀ ਨਾਮ ਦੀ ਬਖਸ਼ਿਸ਼ ਕਰ ਦੇਵੇ, ਮੈਂ ਉਸ ਅੱਗੇ ਜੋਦੜੀ ਕਰਾਂ ਕਿ ਮੇਰਾ ਪ੍ਰੀਤਮ ਦੇ ਮਿਲਾਏ, ਕਿ ਮੈਨੂੰ ਪ੍ਰੀਤਮ ਉਹ ਪਿਆਰੇ ਵਾਹਿਗੁਰੂ ਨੂੰ ਮਿਲਾ ਦਿਓ। ਸਤਿਗੁਰ ਪੁਰਖ ਦਿਆਲ, ਪ੍ਰਭ ਹਰ ਮੇਲੇ ਢਿੱਲ ਨਾ ਪਾਏ। ਪਰ ਉਹ ਮਿਲਾਂਦਾ ਕੌਣ ਹੈ? ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਉਸ ਵਾਹਿਗੁਰੂ ਨੂੰ, ਉਸ ਪ੍ਰੀਤਮ ਨੂੰ ਸਤਿਗੁਰੂ ਹੀ ਮਿਲਾ ਸਕਦਾ ਹੈ। ਸਤਿਗੁਰ ਪੁਰਖ, ਜੋ ਮਹਾਪੁਰਖ ਹੈ, ਜੋ ਸਤਿਗੁਰੂ ਦਿਆਲ, ਦਇਆ ਦਾ ਘਰ ਹੈ, ਪ੍ਰਭ ਹਰ ਮੇਲੇ, ਉਹੀ ਉਸ ਵਾਹਿਗੁਰੂ ਦੇ ਨਾਲ ਮਿਲਾਪ ਕਰ ਸਕਦਾ ਹੈ। ਸਤਿਗੁਰ ਦੇ ਰਾਹੀਂ ਹੀ ਉਸ ਵਾਹਿਗੁਰੂ ਦੇ ਨਾਲ ਮਿਲਾਪ ਹੁੰਦਾ ਹੈ। ਢਿੱਲ ਨਾ ਪਾਏ, ਅਤੇ ਕੋਈ ਵੀ ਢਿੱਲ ਵੀ ਨਹੀਂ ਲੱਗਦੀ। ਉਹ ਸਤਿਗੁਰੂ ਬਖਸ਼ਿਸ਼ ਕਰਦਾ, ਇੱਕ ਪਲ ਦੇ ਵਿੱਚ ਉਸ ਵਾਹਿਗੁਰੂ ਨੂੰ ਮਿਲਾ ਸਕਦੇ ਹਨ ਸਤਿਗੁਰੂ। ਇਹੋ ਜਿਹੇ ਸਤਿਗੁਰੂ ਦੇ ਰਾਹੀਂ ਹੀ ਉਸ ਵਾਹਿਗੁਰੂ ਦੇ ਨਾਲ ਮਿਲਾਪ ਹੋ ਸਕਦਾ ਹੈ। ਜਿਨ ਹਰ ਹਰ ਨਾਮ ਨਾ ਚੇਤਿਓ, ਸੇ ਭਾਗਹੀਣ ਮਰ ਜਾਏ। ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਨਾਮ ਦਾ ਸਿਮਰਨ ਨਹੀਂ ਕੀਤਾ, ਉਸ ਪਰਮਾਤਮਾ ਦੇ ਗੁਣ ਨਹੀਂ ਗਾਏ, ਸੇ ਭਾਗਹੀਣ, ਉਹ ਭਾਗਹੀਣ ਹਨ, ਉਹ ਬਦਕਿਸਮਤ ਹਨ। ਮਰ ਜਾਏ, ਉਹ ਫਿਰ ਇਹੋ ਜਿਹਾ ਮਨੁੱਖ ਜੋ ਹੈ, ਉਹ ਸਦਾ ਹੀ ਆਤਮਿਕ ਮੌਤੇ ਮਰਿਆ ਰਹਿੰਦਾ ਹੈ। ਓਏ ਫਿਰ ਫਿਰ ਜੋਨ ਭਵਾਈਐ, ਮਰ ਜੰਮੈ ਆਵੈ ਜਾਏ। ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਨਾਮ ਦਾ ਸਿਮਰਨ ਨਹੀਂ ਕੀਤਾ, ਇਹੋ ਜਿਹੇ ਜੋ ਬਦਕਿਸਮਤ ਹਨ, ਇਹੋ ਜਿਹੇ ਭਾਗਹੀਣ ਹਨ ਜੋ, ਉਹ ਫਿਰ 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 ਜੋਨ ਭਵਾਈਐ, ਉਹ ਜੂਨਾਂ ਦੇ ਵਿੱਚ, ਜੂਨਾਂ ਦੇ ਵਿੱਚ ਭਵਾਏ ਜਾਂਦੇ ਹਨ। ਮਰ ਜੰਮੈ, ਮਰਦੇ ਹਨ, ਜੰਮਦੇ ਹਨ, ਕਈ ਕਈ ਜੂਨਾਂ ਦੇ ਵਿੱਚ ਭੌਂਦੇ ਹਨ। ਆਵੈ ਜਾਏ, ਫਿਰ ਇਹੋ ਜਿਹਾ ਮਨੁੱਖ ਜੋ ਹੈ, ਜਿਹੜਾ ਕਿ ਨਾਮ ਦਾ ਸਿਮਰਨ ਨਹੀਂ ਕਰਦਾ, ਉਹ ਫਿਰ ਆਉਂਦਾ ਹੈ, ਜਾਂਦਾ ਹੈ, ਅਰਥਾਤ ਜੰਮਦਾ ਮਰਦਾ ਹੀ ਰਹਿੰਦਾ ਹੈ। ਓਏ ਜਮ ਦਰ ਬੱਧੇ ਮਾਰੀਐ, ਹਰ ਦਰਗਹਿ ਮਿਲੈ ਸਜਾਏ। ਇਹੋ ਜਿਹੇ ਜਿਹੜੇ ਉਸ ਵਾਹਿਗੁਰੂ ਦਾ ਨਾਮ ਨਹੀਂ ਚੇਤਦੇ, ਜਿਹੜਾ ਉਸ ਵਾਹਿਗੁਰੂ ਦੇ ਗੁਣ ਨਹੀਂ ਗਾਉਂਦੇ, ਜਿਹੜਾ ਸਿਮਰਨ ਨਹੀਂ ਕਰਦੇ, ਓਏ ਜਮ ਦਰ ਬੱਧੇ ਮਾਰੀਐ, ਉਹ ਫਿਰ ਉਸ ਜਮਰਾਜ ਦੀ ਕਚਹਿਰੀ ਦੇ ਵਿੱਚ ਬੰਨ੍ਹ ਕੇ ਮਾਰੇ ਜਾਂਦੇ ਹਨ। ਹਰ ਦਰਗਹਿ ਮਿਲੈ ਸਜਾਏ, ਇਹੋ ਜਿਹੀ ਸਜ਼ਾ ਉਸ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਮਿਲਦੀ ਹੈ। ਤੂੰ ਪ੍ਰਭ ਹਮ ਸ਼ਰਨਾਗਤੀ, ਮੋਕੋ ਮੇਲ ਲੇਹੁ ਹਰ ਰਾਏ। ਹੇ ਵਾਹਿਗੁਰੂ, ਹੇ ਹਰ ਰਾਏ, ਹੇ ਪਾਤਸ਼ਾਹ, ਤੂੰ ਪ੍ਰਭ, ਤੂੰ ਹੀ ਮੇਰਾ ਮਾਲਕ ਹੈ। ਹਮ ਸ਼ਰਨਾਗਤੀ, ਅਸੀਂ ਤੇਰੀ ਸ਼ਰਨ ਆਏ ਹਾਂ। ਮੋਕੋ ਮੇਲ ਲੇਹੁ ਹਰ ਰਾਏ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਵੋ। ਹਰ ਧਾਰ ਕਿਰਪਾ ਜਗ ਜੀਵਨਾ, ਗੁਰ ਸਤਿਗੁਰ ਕੀ ਸ਼ਰਨਾਏ। ਹੇ ਜਗ ਜੀਵਨ, ਹੇ ਜਗਤ ਦੇ ਜੀਵਨ ਵਾਹਿਗੁਰੂ, ਕਿਰਪਾ ਕਰੋ। ਹਰ ਧਾਰ ਕਿਰਪਾ ਜਗ ਜੀਵਨਾ, ਗੁਰ ਸਤਿਗੁਰ ਕੀ ਸ਼ਰਨਾਏ, ਕਿ ਮੈਂ ਸਦਾ ਹੀ ਸਤਿਗੁਰੂ ਦੀ ਸ਼ਰਨ ਦੇ ਵਿੱਚ ਪਿਆ ਰਵਾਂ। ਹਰ ਜੀਉ ਆਪ ਦਿਆਲ ਹੋਏ, ਜਨ ਨਾਨਕ ਹਰ ਮੈ ਮੇਲਾਏ।
ਹਰ ਜੀਉ ਆਪ ਦਿਆਲ ਹੋਏ। ਜਦੋਂ ਉਹ ਵਾਹਿਗੁਰੂ ਆਪ ਦਿਆਲ ਹੁੰਦਾ ਹੈ ਕਿਸੇ ਦੇ ਉੱਤੇ, ਉਸ ਨੂੰ ਫਿਰ ਗੁਰੂ ਦੀ ਸ਼ਰਨ ਦੇ ਵਿੱਚ ਪਾ ਕੇ ਜਨ ਨਾਨਕ ਹਰ ਮਿਲਾਏ। ਦਾਸ ਨਾਨਕ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਜਿਸ ਦੇ ਉੱਤੇ ਉਹ ਵਾਹਿਗੁਰੂ ਆਪ ਦਿਆਲ ਹੁੰਦਾ ਹੈ, ਉਸ ਨੂੰ ਫਿਰ ਉਹ ਗੁਰੂ ਦੀ ਸ਼ਰਨ ਦੇ ਵਿੱਚ ਪਾ ਕੇ ਆਪਣੇ ਦੇ ਨਾਲ ਮਿਲਾ ਲੈਂਦਾ ਹੈ। ਮਿਲਾਉਂਦਾ ਹੈ ਗੁਰੂ ਦੀ ਸ਼ਰਨ ਦੇ ਰਾਹੀਂ, ਗੁਰੂ ਨਾਲ ਮਿਲ ਕੇ, ਗੁਰੂ ਨਾਲ ਮਿਲ ਕੇ ਗੁਰੂ ਕਿਰਪਾ ਕਰਦੇ ਹਨ, ਗੁਰੂ ਨਾਮ ਦੀ ਬਖਸ਼ਿਸ਼ ਕਰਦੇ ਹਨ। ਗੁਰੂ ਦੇ ਥਰੂ, ਸਤਿਗੁਰੂ ਦੇ ਕੋਲੋਂ ਹੀ ਇਹ ਨਾਮ ਦੀ ਬਖਸ਼ਿਸ਼ ਮਿਲਣੀ ਹੈ। ਸਤਿਗੁਰੂ ਹੀ ਕਿਰਪਾ ਕਰਦੇ ਹਨ, ਆਪਣੀ ਅੰਮ੍ਰਿਤਮਈ ਬਾਣੀ ਦੇ ਨਾਲ ਜੋੜਦੇ ਹਨ ਅਤੇ ਅੰਮ੍ਰਿਤਮਈ ਬਾਣੀ ਦੇ ਨਾਲ ਉਸ ਵਾਹਿਗੁਰੂ ਦੇ ਗੁਣ ਗਾ ਕੇ ਉਸ ਵਾਹਿਗੁਰੂ ਦੇ ਨਾਲ ਜੁੜਿਆ ਜਾ ਸਕਦਾ ਹੈ। ਸਤਿਗੁਰੂ ਕਿਰਪਾ ਕਰਨ। ਸਤਿਗੁਰੂ ਅੱਗੇ ਹੀ ਅਰਦਾਸ ਹੈ ਕਿ ਆਪਣੇ ਚਰਨਾਂ ਦੇ ਵਿੱਚ ਸਦਾ ਜੋੜੀ ਰੱਖਣ, ਆਪਣੇ ਨਾਮ ਦੀ ਬਖਸ਼ਿਸ਼ ਕਰਨ, ਤਾਂ ਜੋ ਇਹ ਸਾਡਾ ਜਨਮ ਜੋ ਹੈ ਇਹ ਸੁਹੇਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।